ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ, ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਾਂ ਨੇ ਮਾਰਨਾ ਚਰੀ ਵਾਲੇ ਵਿੱਚ ਬਰਸੀਨ ਵਾਸਤੇ ਤਿਆਰ ਕਰਨਾ ਬਈ। ਸੁਪਰ ਸੀਡਰ ਲਿਆਏ ਜੋੜ ਕੇ ਆਪਾਂ, ਚਲਾ ਕੇ ਦੇਖਦੇ ਹਾਂ। ਮਖਾਂ ਪੜੋਸੀ ਦਾ ਲਿਆਏ ਆਪਾਂ ਵੀ ਕਿਹੋ ਜਿਹਾ ਚੱਲਦਾ, ਫਿਰ ਆਪਾਂ ਵੀ ਦੇਖਦੇ ਲਿਆਉਂਦੇ ਇੱਕ ਦੋ ਦਿਨ ਚ ਸੁਪਰ ਸੀਡਰ ਨਵਾਂ। ਆਪਾਂ ਲਿਆਉਂਗੇ ਨੌ ਫੁੱਟਾ, ਇਹ ਸੱਤ ਫੁੱਟਾ ਹੈ। ਤੇ ਬਰਸੀਨ ਵਾਸਤੇ ਤਿਆਰ ਕਰ ਲਈਏ। ਮਹਾ ਬਰਸੀਨ ਬੀਜ ਹੋ ਜੂਗੀ ਅਗੇਤੀ ਬਾਈ, ਡੰਗਰਾਂ ਵਾਸਤੇ ਹਰਿਆਈ ਹੋ ਜੂਗੀ ਅਗੇਤੀ। ਪਹਿਲਾਂ ਤਾਂ ਜੁੜਿਆ ਬਹੁਤ ਔਖਾ ਬਈ, ਆ ਗੁੱਲਾ ਜਾਮ ਜਾ ਹੋਇਆ ਵਾ ਤਾਂ ਇੱਕ ਘੰਟਾ ਲੱਗ ਗਿਆ ਪੂਰਾ ਘੁੜਘੜਾਈਏ ਚ, ਬਹੁਤ ਔਖਾ ਹੋ ਕਰਿਆ। ਚਲੋ ਚੱਲਦੇ ਹਾਂ ਆਪਾਂ ਹੁਣ ਮੋਟਰ ਤੇ, ਖੇਤ ਵਿੱਚ ਮਾਰ ਲਈਏ ਪਾੜ ਪਾੜ ਦੂਰ ਜਿੰਨਾ ਵੀ ਲੱਗਿਆ ਦੇਖ ਕੇ ਐਨ ਬਣਾ ਦੇਣਾ ਆਪਾਂ ਨੇ ਮਲਾਈ ਉਹਦੀ ਵੀ ਵਾ, ਫਿਰ ਆਪਾਂ ਬਰਸੀਨ ਬੀਜ ਦੂੰਗੇ। ਮੇਰੀ ਤਾਂ ਸਾਰਾ ਜੌਂ ਦੀ ਤੇ ਬਾਕੀ ਦੇਖਦੇ ਹਾਂ, ਸ਼ਾਇਦ ਜੌਂ ਗੇਰ ਦਿੰਦੇ ਆ ਵੀ ਬਰਸੀਨ ਜੌਂ ਜੰਮ ਜੂਗੀ ਜਮੀ ਵੀ, ਫਿਰ ਉੱਪਰ ਤੇ ਪਾਣੀ ਲਾ ਕੇ ਬਰਸੀਨ ਦਾ ਛਿੱਟਾ ਦੇ ਦੂੰਗੇ। ਪਹਿਲੀ ਵਾਰ ਫਿਰ ਵਧੀਆ ਹੋ ਜਾਂਦੀ ਹੈ ਬਰਸੀਨ ਜੌਂ ਦੀ ਯਾਰ ਸਰੋਂ ਜਿਹਦੀ। ਬਾਕੀ ਦੇਖਦੇ ਹਾਂ ਜਿਸ ਤਰ੍ਹਾਂ ਵੀ ਲੋਟ ਲੱਗਿਆ ਉਸ ਤਰ੍ਹਾਂ ਕਰ ਲੂੰਗੇ। ਚਲੋ ਚੱਲਦੇ ਹਾਂ ਹੁਣ। ਹਾਂ, ਕਿੱਥੋਂ ਦਾ ਰਹਿਣਾ? ਰੋਟੀ ਖਾ ਲਈ ਨਾ? ਪੀਣਾ ਕਹਦੇ ਗੇਰਿਆ ਕਹਦੇ ਆ ਕੇ ਰੋਟੀ ਖਾ ਕੇ ਚੱਲ ਆ ਜਾ ਫਿਰ। ਦੇਖੋ ਆਵਾਜ਼ ਕਹੀ ਜੀ ਬਣ ਗਈ ਬਈ। ਸਲੈਂਸਰ ਦੂਆ ਲਾਤੇ ਆਪਾਂ ਨੇ ਜਿਹੜਾ ਗੈ ਲਾਂਦਾ, ਪਹਿਲਾਂ ਦੂਆ ਦਾ ਲਾਇਆ ਵਾ। ਆ ਦੇਖੋ ਆਵਾਜ਼ ਕਹੀ ਜੀ ਬਣਦੀ ਹੁਣ। ਚੜਿਆ ਚੜਿਆ। ਓਹੋ, ਅੱਗੇ ਦੇ ਉਠਾ ਗਿਆ, ਮੂਹਰੇ ਦੇ ਉਠਾ ਗਿਆ ਜੀ, ਅੱਗੇ ਦੇ ਉਠਾ ਗਿਆ ਮਹਾ। ਆਹ ਦੇਖ, ਆਹੋ।
ਲਓ ਜੀ, ਪਹੁੰਚ ਗਏ ਤੇ ਮੋਟਰ ਤੇ। ਮੂਹਰੇ ਸੁਹਾਗਾ ਪਿਆ ਤਾ, ਉਹ ਖਿਆਲ ਨਹੀਂ ਰਿਹਾ ਬਈ। ਸੁਹਾਗਾ ਸਾਈਡ 'ਚ ਕਰਕੇ ਉਰੇ ਨੂੰ ਵਾੜ ਲੂੰਗੇ ਆਪਾਂ, ਲੀਕ ਜੀ ਪੈ ਜੂਗੀ। ਤੇ ਜੀਰੀ ਤਾਂ ਆਪਣੀ ਉਧਰ ਹੀ ਨੂੰ ਵਾੜ ਲੂੰਗੇ ਆਪਾਂ ਫਿਰ, ਮਸ਼ੀਨ ਵੀ ਤੇ ਟਰਾਲੀ ਵੀ। ਬਾਕੀ ਉਹ ਸਾਹਮਣੇ ਮਸ਼ੀਨ ਖੜੀ ਆ ਦੇਖੋ, ਉਧਰ ਤੇ ਵੀ ਰਸਤਾ ਹੋ ਜਾਣਾ ਆਪਾਂ ਨੂੰ, ਉਧਰ ਤੇ ਵੀ ਵੜ ਜਾਣੀ ਮਸ਼ੀਨ, ਫਿਰ ਉਧਰ ਹੀ ਨੂੰ ਨਿਕਲ ਜੂਗੀ। ਵੈਸੇ ਉਧਰ ਹੀ ਨੂੰ ਬਾੜ ਲੂੰਗੇ ਆਪਾਂ ਸਿੱਧੀ ਆਪਣਾ ਪਰਲੇ ਖੇਤਾਂ ਪਾ ਤੇ ਗੋਹਰ ਆਉਂਦੀ ਆ ਉੱਥੇ ਤੇ। ਉਹ ਜਿਹੜੀ ਗੋਹਰ ਹੈ ਨਾ ਆਪਣੇ ਖੇਤਾਂ ਦੇ ਲਾਗ ਬਈ, ਉਹ ਸਿੱਧੀ ਉਹ ਜਿੱਥੇ ਮਸ਼ੀਨ ਖੜੀ ਹੈ ਉੱਥੇ ਆਉਂਦੀ ਹੈ ਗੋਹਰ, ਤਾਂ ਉੱਥੇ ਤੇ ਸਿੱਧੀ ਆਪਣੇ ਖੇਤ ਮਾ ਵੜ ਜਾਣੀ। ਫਿਰ ਆ ਖਾਲੀ ਹੋ ਜਾਣੇ ਖੇਤ ਉਹਨਾਂ ਦੇ, ਅੱਜ ਵੱਢ ਜਾਣੀ ਇੱਧਰ। ਇੱਧਰ ਹੀ ਨੂੰ ਆਪਾਂ ਨੇ ਰਸਤਾ ਬਣਾ ਲੈਣਾ, ਲੋਟ ਰਹੂਗਾ। ਤੇ ਬਾਕੀ ਦੇਖਦੇ ਹਾਂ, ਅੱਜ ਮਸ਼ੀਨ ਚੱਲ ਰਹੀ ਹੈ, ਜੇ ਲੋਟ ਰਿਹਾ ਅੱਜ ਵੱਢਦੇ ਹਾਂ। ਵੈਸੇ ਅੱਜ ਟਰਾਲੀ ਬਿਨਾਂ ਕੰਮ ਖੜ ਜਾਣਾ, ਟਰਾਲੀ ਚਾਹੀਦੀ ਆਪਾਂ ਨੂੰ ਦੋ, ਇੱਕ ਤਾਂ ਹੈਗੀ ਆਪਣੀ, ਇੱਕ ਹੋਰ ਚਾਹੀਦੀ ਆ। ਤਾਂ ਉਸ ਕਰਕੇ ਫਿਰ ਕੱਲ੍ਹ ਨੂੰ ਹੀ ਵਢਾ ਲੂੰਗੇ ਫਿਰ, ਕਿ ਸਾਰੀ ਵੱਢ ਜੂਗੀ ਪਰਾਂ, ਦੋ ਟਰਾਲੀਆਂ 'ਚ ਆਊਗੀ। ਫਿਰ ਦੁਬਾਰਾ ਫੇਰ ਆਉਂਦੇ ਆਉਂਦੇ ਉਹ ਲਗਾ ਦੋ ਦਿਨ ਕੱਢ ਦਵੇ। ਫਿਰ ਆਏ ਆ ਦੋ ਟਰਾਲੀਆਂ ਵਢਵਾ ਕੇ, ਦੋ ਟਰਾਲੀਆਂ ਭਰ ਜੂਗੀਆਂ ਪਰਾਂ ਤੇ ਉਰ ਉਰਾਂ ਦੇ ਹੀ ਰਹਿ ਜੂਗੀ ਝੱਟ। ਫਿਰ ਫਿਰ ਇੱਕ ਦੋ ਦਿਨ ਬਾਅਦ ਇੰਨਾ ਆਪਾਂ ਤਲਵਾ ਕਾਉਂਗੇ, ਫਿਰ ਦੁਬਾਰਾ ਮਸ਼ੀਨ ਆ ਜੂਗੀ, ਫਿਰ ਆਪਾਂ ਉਹਨਾਂ ਦੋ ਢਾਈ ਕਿੱਲੇ ਫੇਰ ਵੱਢ ਜੂਗੇ। ਫਿਰ ਇਹ ਆਉਂਗੇ ਆਪਾਂ ਇੰਨਾ ਗੇਰ ਕੇ ਤਲਵਾ ਕੇ ਇੰਨਾ, ਫਿਰ ਅੱਗੇ ਡੇਢ ਕਿੱਲਾ ਢਾਈ ਕਿੱਲੇ ਫੇਰ ਹੋ ਜਾਣੇ ਅੱਗੇ। ਬਸ ਇਸ ਤਰ੍ਹਾਂ ਰੂਟੀਨ ਜੀ ਬਣ ਜਾਣੀ ਬਾਈ, ਚੱਲੀ ਜਾਣਾ ਕੰਮ। ਹੁਣ ਲਾਈਟ ਆ ਗਈ ਫੇਰ। ਹਾਂ, ਲਓ ਜੀ, ਵਧੀਆ ਚੱਲ ਰਿਹਾ ਬਈ ਐਨ। ਲਿਫਟ ਆਪਾਂ ਨੇ ਪੂਰੀ ਥੱਲੇ ਗਿਰੀ ਵੀ ਹੈ, ਦੋ ਹੀ ਲੀਵਰ ਦੇਖੋ, ਦੋ ਹੀ ਲੀਵਰ ਪੂਰੇ ਡਾਊਨ ਕਰੇ ਵੇ। ਚੱਕਰ ਕਰੇ ਵੇ ਆਪਾਂ ਨੇ ਉੱਨੀ ਸੌ ਦੋ ਹਜ਼ਾਰ।
ਲਓ ਜੀ, ਟਾਕੀਆਂ ਖਿੱਚਦੇ ਆ ਮਹਾ, ਥੋੜ੍ਹੀਆਂ ਜਿਹੀਆਂ ਉੱਚੀਆਂ ਜਿਹੀਆਂ ਟਾਕੀਆਂ ਬਈ, ਪੱਧਰਾ ਜਿਹਾ ਕਰ ਦਈਏ ਮਾੜੀਆਂ ਮੋਟੀਆਂ, ਪਰਾਂ ਨੂੰ ਖਿੱਚਦੇ ਨੂੰ ਉੱਚਾ ਨੀਵਾਂ ਜਿਹਾ ਥੋੜ੍ਹਾ ਜਿਹਾ ਹੋਇਆ ਵਾ ਬਈ। ਮਹਾ ਜਿੰਦਰ ਇਹ ਗੱਲ ਖਿੱਚਦੀ ਏ, ਜ਼ਿਆਦਾ ਉੱਚੀਆਂ ਟਾਕੀਆਂ ਥੋੜ੍ਹੀਆਂ ਜਿਹੀਆਂ, ਦੇਖੋ ਧਲੀਆਂ ਐਨ ਦਿਖਦੀਆਂ ਉੱਚੀਆਂ ਉੱਚੀਆਂ, ਫਿਰ ਬਰਾਨ ਕਰਦੀਆਂ ਪਾਣੀ ਲਾਹਣ ਲੱਗੇ ਨਾ, ਪਾਣੀ ਨਹੀਂ ਚੜ੍ਹਦਾ। ਇੰਨੀ ਕੁ ਟਾਕੀ ਉਹ ਬਹੁਤ ਟਾਈਮ ਲੈ ਲੈਂਦੀ ਫਿਰ, ਨਾਲੇ ਪਾਣੀ ਜ਼ਿਆਦਾ ਖੜਦਾ ਫਿਰ। ਇਹ ਜੇ ਮਾੜੇ ਜਿਹੇ ਪੱਧਰਾ ਹੋਇਆ ਨਾ ਖੇਤ, ਚਾਹੇ ਪਹਿਲਾਂ ਬੰਦ ਕਰ ਦੇ, ਪਾਣੀ ਫਿਰ ਜਾਂਦਾ ਸਾਰੇ 'ਚ। ਖਿੱਚ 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 ਆਪਣੇ ਪਿੱਛੇ ਨੂੰ ਗੇਰੀ। ਇੱਧਰ ਲਾ ਦੇਣੀਆਂ ਆਪਾਂ ਨੇ ਕਲਮਾਂ ਬਈ ਬਾਜਰੇ ਦੀਆਂ, ਇਹ ਡੌਲ ਦੀ ਸੀਧ ਤੱਕ। ਇਹ ਡੌਲ ਤੇ ਪਰਾਂ ਆਪਾਂ ਨੇ ਆਹ ਪਟਾ ਬੀਜ ਦੇਣਾ ਬਰਸੀਨ ਦਾ। ਇਹ ਤੇ ਡੌਲ ਤੇ ਨਾ ਪੂਰਾ ਪੂਰਾ ਡੌਲ ਪਾ ਲੈਣੀ ਆਪਾਂ ਨੇ। ਇਹ ਤੇ ਇੱਧਰ ਇੱਧਰ ਲਾ ਦੇਣੀ ਆਪਾਂ ਨੇ ਇਹਦੀਆਂ ਬਾਜਰੇ ਦੀਆਂ ਕਲਮਾਂ।
ਇੱਕ ਦੋ ਤਿੰਨ ਗੇੜੇ ਸੁਪਰ ਸੀਡਰ ਦੇ, ਤਿੰਨ ਗੇੜਿਆਂ ਮਾ ਆਪਾਂ ਨੇ ਲਾ ਦੇਣੀ ਆ ਕਲਮਾਂ। ਇੱਧਰ ਆਪਾਂ ਨੇ ਆਪਣਾ ਬਰਸੀਨ ਬੀਜ ਦੂੰਗੇ।
ਨਾ।
ਇੱਧਰ ਨੂੰ ਨਾ ਦੂਰ ਤੋਂ ਪੈ ਰਿਹਾ, ਫਿਰ ਟੱਕੀ ਤੋਂ ਉੱਚੀ ਖਿੱਚਣੇ ਦਾ ਉਹੀ ਫਾਇਦਾ ਆਣਾ ਜਿਹੜੀ ਉੱਚੀ ਹੈ।
ਨਹੀਂ ਤਾਂ ਫਿਰ ਉਹ ਕੁਣੇ ਮੈਂ ਤਾਂ ਖਿੱਚ ਲਿਆ।
ਹੈਂ?
ਨਹੀਂ ਤਾਂ ਉਹ ਪਿੱਛੇ ਤੇ ਖਿੱਚ ਲਿਆ।
ਕਹਾਂ ਦੇ?
ਉਹ ਫਿਰ
ਨਾ ਨਾ, ਉਹ ਉੱਚੀ ਆ, ਪਹਿਲਾਂ ਵੀ ਹੈ ਨਹੀਂ ਉੱਚੀ ਉਹ ਟੱਕੀ।
ਕਰਾ ਮਰਵਾਣਾ ਤਾਂ।
ਇਸ ਮਾ ਤਾਂ ਚੱਲ ਚੱਲ ਚੁਲ ਵੀ ਜਾ ਕਿਉਂ ਡੌਲਾਂ ਕੱਢਣੀਆਂ।
वो इधर है वो वाला ठीक।
ਉਹ ਟੱਕੀ ਉਰਾ ਉੱਚੀ ਹੈ ਉਹ।
पर करा जो मार देते नहीं अन्य तक बेलियो खड़े है वो पूरी बना।
ਆ ਜਾਣਾ ਕਿਆ ਖਿੱਚ ਰਿਹਾ ਪਰਾਂ ਨੂੰ। ਆਪਾਂ ਨੇ ਬੀਜ ਦੀ ਇਹਦੇ ਵਿੱਚ
ਜੋਈ।
ਮੱਚਣੀ, ਮੱਚਣੀ ਬੀਜੀ ਹੈ। ਹੈਂ, ਜਵਾ
पचकनी
ਪਚਕਨੀ।
ਜਵਾ ਬੀਜਿਆ ਬਾਈ। ਬਹੁਤ ਤਾਂ ਕਹਿੰਦੇ ਇਹਨੂੰ ਜਵਾ, ਕਈ ਜਗ੍ਹਾ ਕਹਿੰਦੇ ਇਹਨੂੰ ਮੱਚਣੀ, ਮੱਚਣੀ।
पचकनी भी कर
ਹੈਂ, ਸਾਦਾ ਪਰ ਮੱਚਣੀ ਕਹਾਂ ਇਹਨੂੰ,
पचकनी
ਮੱਚਣੀ
पचकनी कहा
ਪਚਕਣੀ ਨਹੀਂ, ਮੱਚਣੀ ਕਹਾਂ, ਮੱਚਣੀ। ਇੱਕ ਵਾਰ
जय बोल रहे हैं जय।
ਕਣਕ ਬੀਜ ਰਹੇ ਤੇ ਉੱਥੇ ਸਾਦਾ ਪਰ ਜੱਸੀ ਦਾ ਮੇਰੇ ਕੋਲ ਗਿਆ ਵਾ ਉਹ ਮੋਮਨਪੁਰ ਵਾਲਾ।
ਹੂੰ।
ਤਾਂ ਦਿਨ ਛਿਪਾ ਜੀ ਇਸ ਟਾਈਮ ਮਾਸੜ ਲੱਗਿਆ ਕਹਿਣ, ਕਹਿ ਰਿਹਾ ਮੈਂ ਤੇਲ ਲਿਆਵਾਂ, ਗੱਲ ਕਹਿ ਰਿਹਾ ਕਹਾ ਉਹ ਲਿਆਵਾਂ ਮੱਚਣੀ, ਮੱਚਣੀ ਦਾ ਬੀਜ ਲਿਆਵਾਂ ਕਹਿ ਰਿਹਾ ਮੈਂ। ਜੱਸੀ ਦੇਖ ਰਿਹਾ ਮੈਂ ਕਹਿੰਦਾ ਵੀ ਮੱਚਣੀ ਦਾ ਬੀਜ ਕਾ ਇਸਕਾ ਕਿਆ ਇਸਨੂੰ ਕਹਾ ਮੱਚਣੀ ਕਿਆ ਹੈ। ਜੱਸੀ ਕਹਿ ਰਿਹਾ ਕਿਆ ਹੁਆ ਜੀ, ਕਹਿ ਰਿਹਾ ਮੱਚਣੀ, ਕਹਿ ਰਿਹਾ ਮਾਸੜ ਜੀ ਕਹਾ। ਮੈਂ ਕਿਹਾ ਜੋਈ ਨੂੰ ਕਹਿ ਰਿਹਾ। ਅੱਛਾ ਜੋਈ ਨੂੰ ਮੱਚਣੀ ਕਹਾ, ਕਹਾ ਤੂੰ ਜੋਈ ਨੂੰ ਮੱਚਣੀ ਕਹਾ ਉੱਥੇ।
ਹੂੰ।
ਔਰ ਕਈ ਜਗ੍ਹਾ ਕਹਾ ਇਸਨੂੰ ਜਵਾ, ਜਵਾ, ਹੂੰ ਜਵਾ।
बहुत बहुत बीज भी इकट्ठा हो जाएगा इसमें।
ਕੁਛ ਨਹੀਂ ਹੁੰਦਾ, ਸਾਰਾ ਇਕੱਠਾ ਕੁੱਠਾ ਵੀ ਬਰਸੀਨੇ ਬੀਜਣੀ ਕਿਹੜਾ ਮੰਨਾ ਹੈ।
ये नहीं जमने आएगा, ये ये इतना हो
ਪੂਰਾ ਵੀ ਜੰਮਾ ਕੀ ਦੇਖੇ ਤੂੰ।
देखिएगा
ਕੈ ਕਿੱਲੋ ਦਾ ਬੀਜ?
पता नहीं कितना दिया,
ਤਿੰਨ ਕਿੱਲੋ ਹੋਣਾ।
ਹਾਂ,
ਤਿੰਨ ਕਿੱਲੋ ਹੋਣਾ।
तीन किलो।
ਤਿੰਨ ਕਿੱਲੋ
ਹਾਂ।
ठीक है, पतला जमेगा इसमें, बरसीन में ठीक रहेगा।
ਸਿੱਧਾ ਹੀ ਚਾਹੀਦਾ ਨਾ।
एक बार थैला लेकर कर दिए, बहुत रह गया था पूरा बीस बीस में।
ਉਹ ਤਾਂ ਦਸ ਕਿੱਲੋ ਦਾ।
बीज बना लेते ना तो ये भी वो भी बन जाता,
ਹੂੰ
बीज भी बन जाता उसका। तो
ਹੂੰ ਹੂੰ।
फूक दिए थे
ਕੌਣ ਭੈਣ ਚੋ ਕੱਢਾਂ ਕਿਸ ਤਰ੍ਹਾਂ ਹੁਣ ਬੀਜ ਨੂੰ,
कंपाइन से इतना कटा जाता है।
ਪੈਨ ਮੈਂ ਹੀ ਰਹਿ ਜਾਂਦਾ ਹੈ।
नहीं नहीं ना रहता था।
ਹੋਰ
मूली उली का बढ़िया बीज वहीं से शहर से लाइएगा, ये नहीं ठीक देता है बीज मूली का।
ਹੂੰ ਮੁੱਲੀ ਦਾ।
हम्म।
ਹੂੰ। ਸੁੱਖੂ ਲੱਗਿਆ ਵਾ ਸਿਸਟਮ ਲਾਣ ਟਰੈਕਟਰ ਦੇ, ਇਹਦੇ ਵੀ ਲਾ ਮਹਾਂ ਗਾਣੇ ਗੁਣੇ। ਹੂੰ ਲੱਗਿਆ ਵਾ ਫਿੱਟ ਕਰਨ ਬਾਈ। ਪਾਤੀ ਲਾ ਤਾਰ। ਦੇਖੋ ਛਤਰੀ ਛੁਤਰੀ ਬਣ ਗਈ ਨਵੀਂ, ਕੱਪੜਾ ਲਾ ਗਿਆ ਬਈ ਮਗਰਾੜ ਕਸਤੇ, ਟੌਰ ਬਣ ਗਈ ਟਰੈਕਟਰ ਦੀ। ਬਸ ਟਾਇਰਾਂ ਟਾਇਰਾਂ ਦੀ ਕਮੀ ਰਹਿ ਗਈ ਹੁਣ, ਟਾਇਰ ਆਪਾਂ ਨੇ ਪਵਾ ਦੇਣੇ।
ਟੇਪ ਪਈ ਹੈ।
ਹੂੰ ਕਿੱਥੇ?
ਟੇਪ। ਨਹੀਂ ਨਹੀਂ।
ਉਹ ਤਾਂ ਨਹੀਂ ਹੈ, ਉਹ ਪਈ ਥੱਲੇ। ਤਾਰਾਂ ਸਹੀ ਲਾ ਲਈ ਸਪੀਕਰ ਵਾਲੀਆਂ। ਆ ਗਈ ਮੈਂ ਲਾਈਟ ਡੱਕਵਾਂ।
ਹਾਂ।